ਘਟੰਤ ਰੂਪੰ ਘਟੰਤ ਦੀਪੰ ਘਟੰਤ ਰਵਿ ਸਸੀਅਰ ਨਖਿੱਤਰ ਗਗਨੰ।
ਘਟੰਤ ਰੂਪੰ, ਰੂਪ ਜਿਹੜਾ ਹੈਗਾ ਨਾਸਵੰਤ ਹੈ, ਘਟਦਾ ਰਹਿੰਦਾ। ਸਰੀਰ ਦਾ ਰੂਪ ਹੈ ਜਿਹੜਾ, ਮਾਇਆ ਦਾ ਰੂਪ ਹੈ ਜਿਹੜਾ, ਮਾਇਆ 'ਚ ਜਰਾ ਰੋਗ ਹੈ। ਉਹ ਜਰਾ ਰੋਗ ਅਸਲ 'ਚ ਰੂਪ ਹੈ ਨਾਸ ਹੁੰਦਾ ਮਾਇਆ 'ਚ। ਮਾਇਆ ਦਾ ਮਾਇਆ ਨਹੀਂ ਨਾਸ ਹੁੰਦੀ, ਰੂਪ ਨਾਸ ਹੁੰਦਾ ਉਹਦਾ। ਜੋ ਰੂਪ ਹੋਣਾ ਉਹ ਰਹਿਣਾ ਨਹੀਂ, ਰੂਪ ਬਦਲਦਾ ਰਿਹਾ, ਬਦਲਦਾ ਰਹਿੰਦਾ ਰੂਪ ਉਹਦਾ, ਬਦਲਦਾ ਹੀ ਨਾਸ। ਘਟੰਤ ਰੂਪਮ, ਘਟਦਾ ਰਹਿੰਦਾ ਹੈ, ਘਟਦਾ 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 ਅਲੋਪ ਹੋ ਜਾਂਦਾ। ਬੱਚਾ ਪੈਦਾ ਹੁੰਦਾ, ਰੂਪ ਉਹਦਾ ਪਹਿਲਾਂ ਘਟੀ ਜਾਂਦਾ, ਨਵਾਂ ਆਈ ਜਾਂਦਾ। ਬਚਪਨ ਵਾਲਾ ਰੂਪ ਗਾਇਬ ਹੋਈ ਜਾਂਦਾ, ਜਵਾਨੀ ਵਾਲਾ ਰੂਪ ਆਈ ਜਾਂਦਾ, ਵੱਡਾ ਹੋਣ ਵਾਲਾ। ਫਿਰ ਜਵਾਨੀ ਵਾਲਾ ਰੂਪ ਘਟੀ ਜਾਂਦਾ, ਬੁਢੇਪੇ ਵਾਲਾ ਰੂਪ ਆਈ ਜਾਂਦਾ। ਇਹ ਘਟਦਾ ਰਹਿੰਦਾ। ਹਾਂ,
ਘਟੰਤ ਰੂਪੰ ਘਟੰਤ ਦੀਪੰ।
ਘਟੰਤ ਦੀਪਮ, ਆ ਜਿਹੜੇ ਬੜੇ ਬੜੇ ਦੀਪ ਨੇ, ਧਰਤੀ ਹੈ ਜਿਵੇਂ, ਇਹ ਵੀ ਘਟਦੀ ਰਹਿੰਦੀ ਹੈ, ਕੁਛ ਵੱਧਦੀ ਰਹਿੰਦੀ ਹੈ, ਕੁਛ ਘਟਦੀ ਰਹਿੰਦੀ ਹੈ। ਮਾਇਆ ਦੇ ਵਿੱਚ ਹਰੇਕ ਜਗ੍ਹਾ ਹੀ ਘਟਦਾ ਵੱਧਦਾ ਰਹਿੰਦਾ ਹੈ।
ਘਟੰਤ ਰਵਿ ਸਸੀਅਰ ਨਖੱਤਰ ਗਗਨੰ।
ਜਿਹੜੇ ਸੂਰਜ ਹੈ ਇਹ ਵੀ ਘਟਦਾ ਰਹਿੰਦਾ। ਸੂਰਜ ਜਿਵੇਂ ਰੋਸ਼ਨੀ ਦਿੰਦਾ ਹੈ, ਐਟਮ ਇਹਦੇ ਟੁੱਟਦੇ ਨੇ, ਇਹ ਛੋਟਾ ਹੁੰਦਾ ਰਹਿੰਦਾ, ਘਟਦਾ ਰਹਿੰਦਾ। ਸੱਸੀ ਚੰਦਰਮਾ ਵੀ ਘਟਦਾ ਰਹਿੰਦਾ। ਮਾਇਆ ਜਿੰਨੀ ਇੱਕ ਵਾਰ ਬਣਾਤੀ ਉਹ ਤੋਂ ਘਟਦੀ ਹੈ, ਵੱਧਦੀ ਨਹੀਂ ਹੈ। ਇੱਕ ਜੋ ਪਲੈਨਟ ਬਣ ਗਿਆ ਉਹਨੇ ਘਟਣਾ ਹੀ ਘਟਣਾ, ਫਿਰ ਵਧਣਾ ਨਹੀਂ ਹੈ। ਹਾਂ, ਨਖੱਤਰ ਗਗਨ ਦੇ ਵੀ ਜਿਹੜੇ ਤਾਰੇ ਨੇ, ਨਖੱਤਰ ਤਾਰਿਆਂ ਨੂੰ ਕਹਿੰਦੇ ਨੇ, ਛੋਟੀ ਲਾਈਟ ਵਾਲੇ।
ਨਖੱਤਰ ਗਗਨੰ।
ਚੰਦਰਮਾ ਸੂਰਜ ਤੋਂ ਰੋਸ਼ਨੀ ਲੈਂਦਾ, ਇਸ ਕਰਕੇ ਚੰਦਰਮਾ ਨੇੜੇ ਵੀ ਹੈ ਸਾਡੇ, ਛੋਟਾ ਵੀ ਹੈ ਸੂਰਜ ਤੋਂ, ਰੋਸ਼ਨੀ ਵੀ ਇਹਦੀ ਘੱਟ ਹੈ। ਜ਼ਿਆਦਾ ਲਾਈਟ ਕਰਕੇ ਚੰਦਰਮਾ ਕਹਿੰਦੇ ਨੇ ਇਹਨੂੰ, ਥੋੜ੍ਹੀ ਲਾਈਟ ਵਾਲੇ ਨੂੰ ਨਖੱਤਰ ਕਹਿੰਦੇ ਨੇ, ਤਾਰੇ ਕਹਿ ਦਿੰਦੇ ਨੇ। ਵੈਸੇ ਕਈ ਸੂਰਜ ਨੂੰ ਵੀ ਵੱਡੇ ਨੇ, ਨੇੜੇ ਜਾ ਕੇ ਉਹਨਾਂ ਦੀ ਲਾਈਟ ਵੱਡੀ ਹੈ, ਇੱਥੇ ਸਾਨੂੰ ਛੋਟੀ ਲੱਗਦੀ ਹੈ। ਜਿਹਨੂੰ ਉਪਦੇਸ਼ ਕਰ ਰਹੇ ਨੇ ਉਹ ਧਰਤੀ ਤੇ ਖੜਾ ਆਦਮੀ ਹੈ, ਉਹਦੇ ਹਿਸਾਬ ਨਾਲ ਗੱਲ ਕਰ ਰਹੇ ਨੇ।
ਵੀ ਇਹ ਏਡੇ ਏਡੇ ਹੀ ਨਹੀਂ ਰਹਿਣੇ, ਸੂਰਜ ਚੰਦ ਵੀ ਘਟ ਜਾਂਦੇ ਨੇ, ਹੌਲੀ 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 ਨਾਸ ਹੋ ਜਾਂਦੇ ਨੇ। ਇਹ ਦੱਸ ਰਿਹਾ।
ਘਟੰਤ ਬਸੁਧਾ ਗਿਰ ਤਰ ਸਿਖੰਡੰ।
ਇਹ ਜਿਹੜੀ ਬਸਦਾ ਜ਼ਮੀਨ ਹੈ ਵੀ ਘਟਦੀ ਰਹਿੰਦੀ ਹੈ।
ਗਿਰ ਤਰ ਸਿਖੰਡੰ।
ਆ ਜਿਹੜੇ ਪਹਾੜ ਨੇ ਵੀ ਘਟਦੇ ਨੇ, ਪਹਾੜ ਥੱਲੇ ਨੂੰ ਆਉਂਦੇ ਹੀ ਨੇ, ਘਟਦੇ ਹੀ ਰਹਿੰਦੇ ਨੇ, ਮਿੱਟੀ ਥੱਲੇ ਨੂੰ ਆਉਂਦੀ ਰਹਿੰਦੀ ਹੈ, ਉੱਚੀਆਂ ਪਹਾੜੀਆਂ ਥੱਲੇ ਨੂੰ ਆਉਂਦੀਆਂ ਰਹਿੰਦੀਆਂ ਨੇ।
ਗਿਰ ਤਰ ਸਿਖੰਡੰ।
ਗਿਰ ਤਰ ਤਰ ਪਹਾੜ ਦੇ ਉੱਤੇ ਜਿਹੜੇ ਦਰਖਤ ਨੇ ਤਰ,
ਸਿਖੰਡੰ,
ਉਹ ਖੰਡਿਤ ਹੋ ਜਾਂਦੇ ਨੇ, ਅਖੀਰ ਨੂੰ ਆਪ ਹੀ ਗਿਰ ਜਾਂਦੇ ਨੇ, ਗਲ ਜਾਂਦੇ ਨੇ। ਦਰਖਤ ਪੁਰਾਣੇ ਹੋ ਕੇ ਨਾ ਆਪੇ ਡਿੱਗ ਜਾਂਦੇ ਨੇ, ਆਪੇ ਹੀ ਗਲ ਗੁਲ ਜਾਂਦੇ ਨੇ, ਮਿੱਟੀ ਦੇ ਵਿੱਚ ਸਿਉਂ ਖਾ ਜਾਂਦੀ ਹੈ। ਜੇ ਕੋਈ ਨਾ ਵੱਢੇ ਤਾਂ ਲੱਕੜ ਆਪ ਹੀ ਖਤਮ ਹੋ ਜਾਂਦੀ ਹੈ। ਸਿਖੰਡੰ ਖੰਡਿਤ ਹੋ ਜਾਂਦੇ ਨੇ।
ਘਟੰਤ ਲਲਨਾ ਸੁਤ ਭਰਾਤ ਹੀਤੰ।
ਸੁਤ ਭਰਾ ਦਾ ਜਿਹੜਾ ਹੀ ਹੈਗਾ ਆਪਾਂ ਨੂੰ ਹਿੱਤ ਪ੍ਰੇਮ ਬਚਪਨ ਦੇ ਵਿੱਚ ਜ਼ਿਆਦਾ ਹੁੰਦਾ ਹੈ, ਬੜਾ ਹੋ ਕੇ ਘਟੀ ਜਾਂਦਾ, ਫਿਰ ਫਿਰ ਅੱਡ ਹੋ ਜਾਂਦਾ, ਫਿਰ ਉਹ ਵਿਆਹ ਹੋ ਜਾਂਦੇ ਨੇ, ਫਿਰ ਘਟ ਜਾਂਦਾ, ਬਹੁਤ ਘਟ ਜਾਂਦਾ। ਇਹ ਵੀ ਘਟਣ ਵਾਲੀ ਚੀਜ਼ ਹੈ। ਮੋਹ ਘਟਣ ਵਾਲੀ ਚੀਜ਼ ਹੈ, ਪ੍ਰੇਮ ਘਟਣ ਵਾਲੀ ਚੀਜ਼ ਨਹੀਂ ਹੈ। ਮੋਹ ਮਾਇਆ ਦੇ ਲੈਵਲ ਤੇ। ਝੂਠ ਘਟਣ ਵਾਲੀ ਚੀਜ਼ ਹੈ, ਸੱਚ ਘਟਣ ਵਾਲੀ ਚੀਜ਼ ਨਹੀਂ ਹੈ। ਸੱਚ ਨਹੀਂ ਘਟਦਾ, ਸੱਚ ਪੁਰਾਣਾ ਨਹੀਂ ਨਾ ਹੁੰਦਾ, ਝੂਠ ਪੁਰਾਣਾ ਹੋ ਜਾਂਦਾ। ਜੋ ਚੀਜ਼ ਪੁਰਾਣੀ ਹੁੰਦੀ ਹੈ ਉਹ ਘਟਦੀ ਹੈ।
ਘਟੰਤ ਕਣਿਕ ਮਾਣਿਕ।
ਇਹ ਜਿਹੜੀ ਮਾਇਆ ਦੇ ਵਿੱਚ, ਮਾਇਆ 'ਚ ਜਿਹਨੂੰ ਅਸੀਂ ਪ੍ਰੀਤ ਕਹਿੰਦੇ ਹਾਂ ਨਾ, ਮਾਇਆ 'ਚ ਪ੍ਰੀਤ ਅਸਲ 'ਚ ਮੋਹ ਹੈ। ਉਹ ਉਹ ਤਾਂ ਘਟਦੀ ਹੈ, ਝੂਠੀ ਪ੍ਰੀਤ ਕਿਹਾ ਉਹਨੂੰ। ਝੂਠ ਝੂਠ ਘਟਦਾ, ਝੂਠ ਜਿੰਨਾ ਅੱਜ ਸ਼ਕਤੀਸ਼ਾਲੀ ਹੈ ਓਨਾ ਕੱਲ੍ਹ ਨੂੰ ਨਹੀਂ ਰਹਿੰਦਾ ਦੂਏ ਦਿਨ। ਝੂਠ ਦੀ ਸ਼ਕਤੀ ਘਟਦੀ ਰਹਿੰਦੀ ਹੈ। ਬਹੁਤ ਸ਼ਕਤੀਸ਼ਾਲੀ ਝੂਠ ਹੁੰਦਾ ਜਾਂ ਪੈਦਾ ਹੁੰਦਾ ਹੈ। ਜਦ ਮਨੂ ਨੇ ਵਾਟ ਪਾੜੀ ਹੈ, ਬਹੁਤ ਸ਼ਕਤੀਸ਼ਾਲੀ ਸੀ ਉਦੋਂ। ਜਦ ਸਮ੍ਰਿਤ ਸ਼ਾਸਤਰ ਬਣੇ ਨੇ ਉਦੋਂ ਉਹਨਾਂ ਦੀ ਬੁੱਧ ਬਹੁਤ ਸ਼ਕਤੀਸ਼ਾਲੀ ਸੀ ਲੋਕਾਂ ਨੂੰ, ਲੋਕਾਂ ਨੇ ਉਹਨਾਂ ਦੀ ਗੱਲ ਮੰਨ ਲਈ। ਅੱਜ ਬਾਹਰ ਸ਼ਕਤੀ ਬੁੱਧ ਜ਼ਿਆਦਾ ਬਲਵਾਨ ਹੋ ਗਈ, ਉਹਨਾਂ ਦੀ ਬੁੱਧ ਘੱਟ ਹੈ, ਪੰਡਤ ਦੀ ਬੁੱਧ ਘੱਟ ਹੈ, ਉਹਦੇ ਮਗਰ ਕੋਈ ਨਹੀਂ ਲੱਗਦਾ। ਮੂਰਤੀ ਪੂਜਾ ਲੋਕ ਕਰਦੇ ਨੇ, ਸਭ ਨੂੰ ਪਤਾ ਹੀ ਹੈ ਵੈਸੇ। ਉਹ ਅਸਲ ਨਹੀਂ, ਦਾਅਵੇ ਨਾਲ ਨਹੀਂ ਉਹ ਕਹਿ ਸਕਦੇ ਵੀ ਇਹ 'ਚ ਕੁਛ ਹੈਗਾ। ਜੇ ਕੋਈ ਕਹਿ ਦੇਵੇ ਇਹਨਾਂ ਦੇ ਖਿਲਾਫ ਕੋਈ ਗੱਲ, ਚੁੱਪ ਕਰ ਜਾਂਦੇ ਨੇ, ਕਿਉਂਕਿ ਕੂੜ ਜਿਹੜਾ ਹੈ ਉਹਦਾ ਖੋਟਾਪਣ ਸਾਬਤ ਹੋਏ ਜਾਂਦਾ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਸੱਚ ਜੁਗੇ ਘਟਦਾ ਨਹੀਂ ਹੈ, ਘਟਦਾ ਨਹੀਂ ਕਦੇ ਵੀ ਸੱਚ ਹੁੰਦਾ। ਸੱਚ ਦੀ ਲੋਕਾਂ ਨੂੰ ਸਮਝ ਨਹੀਂ, ਲੋਕਾਂ ਦੇ ਪੱਲੇ ਨਹੀਂ ਪੈਂਦਾ। ਜਿਹਦੇ ਪੱਲੇ ਸੱਚ ਪੈ ਜਾਵੇ ਘਟਦਾ ਨਹੀਂ, ਵੱਧਦਾ ਹੀ ਰਹਿੰਦਾ ਫਿਰ ਉਹਦੇ ਕੋਲ। ਹਾਂਜੀ,
ਘਟੰਤ ਕਣਿਕ ਮਾਣਿਕ ਮਾਇਆ ਸਵਰੂਪੰ।
ਝੂਠ ਸਭ ਤੋਂ ਸ਼ਕਤੀਸ਼ਾਲੀ ਉਦੋਂ ਹੁੰਦਾ ਜਦੋਂ ਪੈਦਾ ਹੁੰਦਾ, ਜਦ ਬੋਲਿਆ ਜਾਂਦਾ, ਉਹਦੇ ਬਾਅਦ ਕਮਜ਼ੋਰ ਹੁੰਦਾ ਚਲਾ ਜਾਂਦਾ।
ਸੱਚ ਕਮਜ਼ੋਰ ਹੁੰਦਾ ਜਦ ਬੋਲਿਆ ਜਾਂਦਾ ਜਾਂ ਮੈਦਾਨ ਚ ਆਉਂਦਾ, ਸ਼ਕਤੀਸ਼ਾਲੀ ਹੁੰਦਾ ਚਲਾ ਜਾਂਦਾ। ਜਦ ਕਿਸੇ ਕੋ ਜਦ ਨਵਾਂ ਨਵਾਂ ਸੱਚ ਆਉਂਦਾ ਸੰਸਾਰ 'ਚ, ਉਹ ਓਨਾ ਸ਼ਕਤੀਸ਼ਾਲੀ ਨਹੀਂ ਹੁੰਦਾ। ਜਿਉਂ-ਜਿਉਂ ਸੱਚ ਦੀ ਸਮਝ ਆਈ ਜਾਂਦੀ ਹੈ, ਉਹ ਸ਼ਕਤੀਸ਼ਾਲੀ ਹੁੰਦਾ ਚਲਾ ਜਾਂਦਾ, ਝੂਠ ਤੇ ਹਾਵੀ ਹੁੰਦਾ ਚਲਾ ਜਾਂਦਾ। ਬੁੱਧ ਡਿਵੈਲਪ ਹੁੰਦੀ ਹੈ, ਝੂਠ ਦੀ ਸਮਝ ਆਉਂਦੀ ਜਾਂਦੀ ਹੈ ਲੋਕਾਂ ਨੂੰ। ਜਿਉਂ-ਜਿਉਂ ਲੋਕਾਂ ਦੀ ਬੁੱਧ ਡਿਵੈਲਪ ਹੁੰਦੀ ਰਹਿੰਦੀ ਹੈ, ਝੂਠ ਦੀ ਸਮਝ ਆਈ ਜਾਂਦੀ ਹੈ, ਝੂਠ ਦਾ ਪਤਾ ਲੱਗੀ ਜਾਂਦਾ, ਝੂਠ ਕਮਜ਼ੋਰ ਹੋਈ ਜਾਂਦਾ। ਝੂਠ ਕਮਜ਼ੋਰ ਹੁੰਦਾ ਤਾਂ ਸੱਚ ਸ਼ਕਤੀਸ਼ਾਲੀ ਵੀ ਹੁੰਦਾ। ਅਸਲ 'ਚ ਸੱਚੇ ਝੂਠ ਨੂੰ ਝੂਠ ਸਾਬਤ ਕਰਦਾ ਹੈ। ਉਹ ਸੱਚ ਹੁੰਦਾ ਜਿਹੜਾ ਝੂਠ ਸਾਬਤ ਝੂਠ ਨੂੰ ਕਮਜ਼ੋਰ ਕਰਦਾ। ਤਰਕ ਜਿਹੜਾ ਹੈਗਾ, ਤਰਕ ਸੱਚ ਦਾ ਦੂਆ ਨਾਮ ਤਰਕ ਹੈ। ਤਰਕ ਸੱਚ ਹੈ, ਸੱਚ ਪ੍ਰਗਟ ਹੁੰਦਾ, ਸੱਚ ਸਵਾਲ ਖੜਾ ਕਰਦਾ, ਤਰਕ ਪੈਦਾ ਕਰਦਾ ਹੈ। ਤਰਕ ਨੇ ਤਰਕ ਨਾਚੈ ਭਰਮੇ ਆਚੈ ਤਾਂ ਹੀ ਹੈ। ਜੇ ਤਰਕ ਨਹੀਂ ਪੈਦਾ ਹੋਇਆ ਤਾਂ ਭਰਮ ਅੰਦਰ। ਜਿਨ੍ਹਾਂ ਦੇ ਤਰਕ ਨਹੀਂ ਹੈ, ਜਿਨ੍ਹਾਂ ਵਿੱਚ, ਉਹਨਾਂ ਦੇ ਅੰਦਰ ਭਰਮ ਹੈ। ਝੂਠੇ ਧਰਮ ਵਾਲੇ ਕਹਿੰਦੇ ਤਰਕ ਨਹੀਂ ਕਰਨਾ, ਕਿਉਂਕਿ ਉਹਨਾਂ ਨੂੰ ਖਤਰਾ ਝੂਠ ਦਾ। ਝੂਠ ਤਰਕ ਦੇ ਸਾਹਮਣੇ ਨਹੀਂ ਖੜਾ ਰਹਿ ਸਕਦਾ। ਇਸ ਕਰਕੇ ਤਰਕ ਧਰਮ ਵਾਲਿਆਂ ਨੇ ਮਨ੍ਹਾ ਕੀਤਾ ਹੈ। ਪੰਡਤ ਦਾ ਤਰਕ ਤੇ ਬਹੁਤ ਖਿਲਾਫ ਹੈ ਨਾ, ਸੰਤ ਦਾ ਤਰਕ ਤੇ ਬਹੁਤ ਖਿਲਾਫ ਨੇ ਨਾ, ਕਿਉਂ ਨਿਰਾ ਝੂਠ ਹੈ ਉਹਨਾਂ ਕੋਲ। ਝੂਠੇ ਜਿਹੜੇ ਹੁੰਦੇ ਨੇ ਉਹ ਤਰਕ ਤੋਂ ਖਿਲਾਫ ਹੁੰਦੇ ਨੇ। ਝੂਠ ਧਰਮ ਵਿੱਚ ਤਰਕ ਵਾਸਤੇ ਕੋਈ ਜਗ੍ਹਾ ਨਹੀਂ। ਝੂਠ ਧਰਮ, ਝੂਠ ਪ੍ਰਚਾਰ, ਜਿਹੜਾ ਝੂਠ ਦਾ ਪ੍ਰਚਾਰ ਹੈ, ਉੱਥੇ ਤਰਕ ਨਾਲ ਨਫ਼ਰਤ ਕੀਤੀ ਜਾਂਦੀ ਹੈ, ਕਿਉਂਕਿ ਉਹਨਾਂ ਦਾ ਉਹਨਾਂ ਨੂੰ ਖਤਰਾ ਹੀ ਤਰਕ ਤੋਂ। ਜੇ ਤਰਕ ਤੋਂ ਨਹੀਂ ਖਤਰਾ ਤਾਂ ਸੱਚ ਨੂੰ ਨਹੀਂ ਖਤਰਾ। ਗੁਰਬਾਣੀ ਤਰਕਾਂ ਨਾਲੇ ਭਰੀ ਪਈ ਹੈ। ਗੁਰਬਾਣੀ ਦਾ ਤਰਕ ਕੋਈ ਕਰਦਾ ਨਹੀਂ, ਤਰਕ ਨੂੰ ਜਗ੍ਹਾ ਹੀ ਹੈ ਨਹੀਂ ਕਿਤੇ। ਇਹ ਤਾਂ ਆਪ ਹੀ ਤਰਕ ਹੈ ਗੁਰਬਾਣੀ। ਉਹ ਤਰਕ ਦਾ, ਗੁਰਬਾਣੀ ਦਾ ਭਰੀ ਹੋਈ ਹੈ ਤਰਕਾਂ ਨਾਲ ਹੈ ਸਾਰੀ। ਤਰਕਾਂ ਦੀ ਉਹ ਉਤਪਤੀ ਹੈ, ਤਰਕਾਂ ਦਾ ਸਮੂਹ ਦਾ ਨਾਮ ਹੈ ਗੁਰਮਤਿ। ਸਾਰੇ ਨਿਰੇ ਹੀ ਤਰਕੇ, ਤਰਕੇ ਦੇ ਵਿੱਚ ਤਰਕੇ ਤਰਕ ਨੇ ਸਾਰੇ। ਹਾਂਜੀ।
ਘਟੰਤ ਕਣਕ ਮਾਣਿਕ ਮਾਇਆ ਸਭ ਰੂਪੰ।
ਘਟੰਤ ਮਾਇਆ,
ਘਟੰਤ ਕਣਕ ਮਾਣਿਕ ਮਾਇਆ ਸਭ ਰੂਪੰ।
ਕਣਕ ਸੋਨਾ ਜਿਹੜਾ ਹੈ, ਚਾਹੇ ਸੋਨਾ ਮਾਣਕ ਨੇ, ਚਾਹੇ ਇਹ ਮਾਇਆ ਦੇ ਸਾਰੇ ਰੂਪ ਨੇ, ਇਹ ਨਾਸਵੰਤ ਨੇ।
ਮਾਣਿਕ ਮਾਇਆ ਸਭ ਰੂਪੰ।
ਇਹਨਾਂ 'ਚ ਬਦਲਾਅ ਆਉਂਦਾ ਪਰ ਪਤਾ ਨਹੀਂ ਲੱਗਦਾ ਸਾਨੂੰ। ਬਦਲਾਅ ਆਉਂਦਾ ਦੇਰ 'ਚ ਆਉਂਦਾ, ਕਈ ਚੀਜ਼ਾਂ ਦੇਰ ਦੇ ਵਿੱਚ ਬਦਲਾਅ ਆਉਂਦਾ। ਪੈਦਾ ਵੀ ਤਾਂ ਅੰਦਰ ਜਿਹੜੇ ਧਰਤੀ ਦੇ ਵਿੱਚ ਜਿਹੜੇ ਹੀਰੇ ਜਵਾਹਰਾਤ ਪੈਦਾ ਹੁੰਦੇ ਨੇ, ਧਰਤੀ 'ਚ ਪੈਦਾ ਹੁੰਦੇ ਨੇ। ਜੋ ਚੀਜ਼ ਪੈਦਾ ਹੁੰਦੀ ਹੈ, ਜੋ ਉਪਜੇ ਸੋ ਬਿਨਸੈ। ਜੋ ਪੈਦਾ ਹੋਈ ਹੈ ਉਹ ਤਾਂ ਨਾਸ ਹੋਣੀ ਹੋਣੀ ਹੈ।
ਹੀਰੇ ਜਵਾਹਰਾਤ ਅੰਦਰੇ ਪੈਦਾ ਹੁੰਦੇ ਧਰਤੀ ਦੇ, ਜੇ ਪੈਦਾ ਹੁੰਦੇ ਨੇ ਤਾਂ ਨਾਸ ਵੀ ਹੁੰਦਾ। ਜਿੰਨੀ ਦੇਰ 'ਚ ਪੈਦਾ ਹੋਏ ਨੇ ਉਨੀ ਦੇਰ 'ਚ ਹੌਲੀ ਹੌਲੀ ਨਾਸ ਵੀ ਹੋਊਗਾ।
ਨਹਿ ਘਟੰਤ ਕੇਵਲ ਗੋਪਾਲ ਅਚੁੱਤ।
ਆਹ ਦੇਖੋ, ਜੇ ਨਹੀਂ ਘਟਦਾ ਕੁਛ ਸੰਸਾਰ 'ਚ,
ਨਹਿ ਘਟੰਤ ਕੇਵਲ ਗੋਪਾਲ ਅਚੁੱਤ।
ਕੇਵਲ ਗੋਪਾਲ ਨਹੀਂ ਘਟਦਾ, ਕੇਵਲ ਚੇਤਨ ਨਹੀਂ ਘਟਦਾ,
ਅਚੁੱਤ ਕੇਵਲ ਗੋਪਾਲ ਅਚੁੱਤ।
ਕਿਉਂਕਿ ਪੈਦਾ ਨਹੀਂ ਹੋਇਆ ਹੋਇਆ। ਜੋ ਚੀਜ਼ ਪੈਦਾ ਹੋਈ ਉਪਜੀ ਹੋਈ ਹੈ, ਜੋ ਚੀਜ਼ ਉਪਜੀ ਹੈ, ਜੋ ਉਪਜੋ ਸੋ ਬਿਨਸ ਹੈ, ਪਰ ਉਹ ਆਜ ਕੇ ਜੋ ਚੀਜ਼ ਪੈਦਾ ਹੀ ਨਹੀਂ ਹੋਈ, ਮਾਇਆ ਪੈਦਾ ਹੋਈ ਹੈ, ਸੱਚ ਨਹੀਂ ਪੈਦਾ ਹੋਇਆ ਕਿਸੇ ਤੋਂ, ਚੀਜ਼ ਤੋਂ, ਸੱਚ ਤੋਂ ਸਭ ਕੁਝ ਪੈਦਾ ਹੋਇਆ। ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹ ਤਾਂ ਇੱਕੋ ਜਿਹਾ ਹੀ ਰਹਿੰਦਾ ਚਾਰ ਚਾਰਾਂ ਯੁੱਗਾਂ ਦੇ ਵਿੱਚ, ਚਾਰਾਂ ਯੁੱਗਾਂ 'ਚ ਇੱਕੋ ਜਿਹਾ ਹੀ ਰਹਿੰਦਾ, ਇਹ ਤਾਂ ਕੋਈ ਫਰਕ ਨਹੀਂ ਪੈਂਦਾ।
ਨਹਿ ਘਟੰਤ ਕੇਵਲ
ਸੱਚ ਨੂੰ ਸੱਚ ਨੂੰ ਜੇ ਉਂਘ ਭੁੱਖ ਹੈ ਨਾ, ਉਂਘ ਭੁੱਖ ਚੇਤਨ ਨੂੰ ਉਂਘ ਭੁੱਖ ਹੈ, ਉਹ ਘਟੰਤ ਨਹੀਂ, ਉਹ ਜ਼ਿਆਦਾ ਸੌਂ ਗਿਆ ਜਾਂ ਥੋੜਾ ਸੌਂ ਗਿਆ ਵਾਲੀ ਗੱਲ ਹੈ, ਘਟਦਾ ਉਹ ਵੀ ਨਹੀਂ, ਰਹਿੰਦਾ ਇੱਕ ਹੀ ਹੈ, ਘਟਦਾ ਨਹੀਂ ਹੈ। ਅਕਲ ਘੱਟ ਜੇ ਹੈਗੀ, ਬਾਕੀ ਸੁੱਤੀ ਪਈ ਹੈ। ਜਿੰਨੀ ਕੁ ਜਾਗਦੀ ਹੈ ਬਾਕੀ ਸੁੱਤੀ ਪਈ ਹੈ ਉਹਦੀ ਬੁੱਧ। ਇਹੀ ਗੱਲ ਨੁਕਤਾ ਸਮਝਣ ਵਾਲਾ ਸਾਰਾ। ਜਿੰਨਾ ਜਾਗਦਾ ਉਨੀ ਅਕਲ ਵੱਧਦੀ ਹੈ, ਵੱਧਦੀ ਬੁੱਧੀ ਨਹੀਂ ਹੈ, ਰਹਿਣੀ ਇੱਕੋ ਹੀ ਹੈ। ਤਾਂ ਹੀ ਜਮੀ ਜਮਾਂ ਕੇ ਵਿਖੇ ਸਮਸਤ ਏਕ ਜੋਤ ਹੈ, ਬਾੜ ਹੈ ਨ ਘਾਟ ਹੈ, ਨ ਘਾਟ ਵਾੜ ਹੋਤਾ।
ਹੋਤ ਹੈ।
ਨਹੀਂ ਘਟਦਾ ਵੱਧਦਾ ਤੇ ਗੋਪਾਲ ਨਹੀਂ ਘਟਦਾ ਵੱਧਦਾ, ਜੋਤ ਨਹੀਂ ਘਟਦੀ ਵੱਧਦੀ ਹੈ, ਚੇਤਨ ਨਹੀਂ ਘਟਦਾ ਵੱਧਦਾ, ਸੌਂਦਾ ਜਾਗਦਾ ਜ਼ਰੂਰ ਹੈ। ਹਾਂਜੀ,
ਅਸਥਰਿੰ ਨਾਨਕ ਸਾਧ ਜਨ।
ਇਸ ਕਰਕੇ ਜਿਹੜੇ ਸਾਧਨ ਨੇ, ਨਾਨਕ ਕਹਿੰਦਾ ਅਸਰਿੰਗ ਹੋ ਜਾਂਦੇ ਨੇ, ਉਹ ਉਹ ਡੋਲਦੇ ਨਹੀਂ ਹੈ, ਉਹ ਜਿਹੇ ਜਿਹੇ ਨੇ ਉਹੋ ਜਿਹੇ ਹੀ ਰਹਿੰਦੇ ਨੇ, ਉਹ ਘਟਦੇ ਵੱਧਦੇ ਨਹੀਂ ਹੁੰਦੇ।
ਅਸਥਰਿੰ ਨਾਨਕ ਸਾਧ ਜਨ।
ਉਹਨਾਂ 'ਚ ਉਹ ਥਿਰ ਰਹਿੰਦੀ ਹੈ ਉਹਨਾਂ ਦੀ ਬੁੱਧ। ਜਿਹੜੀ ਬੁੱਧ ਥਿਰ ਰਹਿੰਦੀ ਹੈ ਉਹ ਘਟਦੀ ਵੱਧਦੀ ਨਹੀਂ। ਵਿਵੇਕ ਬੁੱਧੀ ਜਿਹੜੀ ਹੈ ਸਾਧਨਾਂ ਦੀ ਬੁੱਧ ਵਿਵੇਕ ਬੁੱਧੀ ਹੈ, ਨਾ ਵੱਧਦੀ ਹੈ ਨਾ ਘਟਦੀ ਹੈ, ਉੱਥੇ ਹੀ ਰਹਿੰਦੀ ਹੈ। ਹਾਂ,
ਨਹਿ ਬਿਲੰਬ ਧਰਮੰ ਬਿਲੰਬ ਪਾਪੰ।
ਨਾ ਬਿਲੰਬ ਧਰਮ ਬਿਲੰਬ ਪਾਪਮ। ਜੇ ਤੁਸੀਂ ਧਰਮ ਦਾ ਕੋਈ ਫੁਰਨਾ ਉੱਠਿਆ, ਧਰਮ ਕਰਨ ਦਾ ਕੋਈ ਫੁਰਨਾ ਉੱਠਿਆ ਅੰਦਰ, ਉਹਦੇ ਦੇਰ ਨਹੀਂ ਕਰਨੀ ਚਾਹੀਦੀ। ਚੰਗਾ ਕੰਮ, ਗੁਣ, ਕੋਈ ਚੰਗਾ ਕੰਮ ਕਰਨ ਵਾਸਤੇ ਜੇ ਫੁਰਨਾ ਉੱਠਿਆ ਤੇ ਝਟਪਟ ਕਰ ਦੇਣਾ ਚਾਹੀਦਾ, ਕਿਤੇ ਮਨ ਮੁੱਕਰ ਨਾ ਜਾਵੇ। ਇਹ ਮਨ ਚੰਗੇ ਕੰਮ ਕਰਦਾ ਨਹੀਂ, ਕਰਨਾ ਨਹੀਂ ਚਾਹੁੰਦਾ ਹੈ, ਇਹ ਉਲਟੇ ਪਾਸੇ ਨੂੰ ਜ਼ਿਆਦਾ ਭੱਜਦਾ। ਇਹ ਬੇਸਲਾਹ ਨਾ ਕਰ ਦਵੇ ਵੀ ਚਲੋ ਛੱਡੋ ਪਰੇ, ਕੀ ਕਰਨਾ। ਬਿਲੰਬ ਪਾਪ, ਪਰ ਜੇ ਪੁੱਠਾ ਕੰਮ ਕਰਨ ਲੱਗੇ ਤਾਂ ਡਿਲੇ ਕਰੋ ਇਹਨੂੰ। ਬੁੱਧ ਨੂੰ ਕਿਹਾ ਵੀ ਜੇ ਤੇਰੇ ਅੰਦਰ ਫੁਰਨਾ ਆਵੇ ਨਾ ਚੰਗੇ ਕੰਮ ਦਾ, ਫਿਰ ਮਨ ਦੀ ਰਾਇ ਨਾ ਲਈਂ। ਮਨ ਨੂੰ ਟਾਈਮ ਨਾ ਦੇਈਂ ਸੋਚਣ ਦਾ, ਮਨ ਨੂੰ ਸੋਚਣ ਦਾ ਟਾਈਮ ਨਾ ਦੇਈਂ, ਫਟਾਫਟ ਕਰਦੀਂ। ਪਰਮੇਸ਼ਰ ਨੇ ਇਹੀ ਪਾਲਿਸੀ ਵਰਤੀ ਹੋਈ ਹੈ, ਜੋ ਕੁਝ ਕਰ ਰਿਹਾ ਬੁਰਾ ਤਾਂ ਕਰਦਾ ਹੀ ਨਹੀਂ, ਉਸ ਤੇ ਹੋਏ ਨਹੀਂ ਕੁਝ ਬੁਰਾ। ਉਹ ਮਨ ਨੂੰ ਸੋਚਣ ਦਾ ਟਾਈਮ ਨਹੀਂ ਦਿੰਦਾ, ਫਟਾਫਟ ਕਰ ਦਿੰਦਾ, ਜੋ ਸੋਚਦਾ ਜਦੇ ਹੋ ਜਾਂਦਾ। ਇਸ ਕਰਕੇ ਬੁੱਧ ਨੂੰ ਕਿਹਾ ਵੀ ਮਨ ਨੂੰ ਟਾਈਮ ਨਹੀਂ ਦੇਣਾ ਹੈਗਾ ਸੋਚਣ ਦਾ, ਜੋ ਫੁਰਨਾ ਉੱਠਿਆ ਵਾ ਐਪਲੀਕੇਬਲ ਕਰਦੀਂ ਉਹਨੂੰ। ਜੇ ਸੋਚਣ ਲੱਗ ਗਿਆ ਫਿਰ ਇਹਦਾ ਕੋਈ ਪਤਾ ਨਹੀਂ ਕੀ ਕਰੇ। ਇਹਨੂੰ ਸੋਚਣ ਦਾ ਟਾਈਮ ਕਿਉਂ ਦੇਣਾ? ਪਾਪੀ ਨਹੀਂ ਧਰਮ ਕਰ ਸਕਦਾ, ਮਨ ਪਾਪੀ ਹੈ। ਪੁੰਨ ਔਰ ਪਾਪ, ਪਾਪ ਵਾਲੇ ਧੜੇ ਦਾ ਮੈਂਬਰ ਹੈ ਮਨ, ਤੇ ਪਾਪ ਵਾਲੇ ਧੜੇ ਦੀ ਸਲਾਹ ਨਹੀਂ ਲਈਦੀ ਪੁੰਨ ਕਰਨ ਵੇਲੇ। ਜਿਹੜੇ ਪਾਪ ਵਾਲੇ ਧੜੇ ਦਾ ਬੰਦਾ ਹੋਵੇ ਉਹਦੀ ਸਲਾਹ ਨਹੀਂ। ਘਰ 'ਚ ਵੀ ਪਾਪ ਔਰ ਪੁੰਨ ਵਾਲੇ ਬੰਦੇ ਹੁੰਦੇ ਨੇ, ਸੁਭਾਅ ਤਾਂ ਹੀ ਨਹੀਂ ਮਿਲਦੇ। ਜਿਹੜੇ ਪਾਪ ਵਾਲੇ ਧੜੇ ਨੂੰ ਉਹਦੇ ਨਾਲ ਸਲਾਹ ਨਹੀਂ ਕਰੀਦੀ ਕਈ ਗੱਲਾਂ ਦੀ। ਜੇ ਉਹਦੀ ਸਲਾਹ ਕਰਨ ਲੱਗ ਜਾ, ਉਹਨੇ ਹਮੇਸ਼ਾ ਇਹਨਾਂ ਨਾ ਪਾਉਣਾ, ਉਹਦੀ ਸਲਾਹ ਨੈਗੇਟਿਵ ਹੋਣੀ ਹੈ, ਉਹਨੂੰ ਪੁੱਛੀਦਾ ਹੀ ਨਹੀਂ ਹੁੰਦਾ। ਇਸ ਕਰਕੇ ਜਿਹੜੇ ਭਗਤ ਹੋਏ ਨੇ ਸਲਾਹ ਨਹੀਂ ਕਰਦੇ ਸੀ ਕਿਸੇ ਨਾਲ। ਗੁਰੂ ਘਰ ਦੇ ਵੀ ਸਲਾਹ ਕੀਤੀ ਉਹ ਨਹੀਂ ਕਰਦੇ ਹਨ, ਤਾਂ ਹੀ ਨਹੀਂ ਉਹ ਕਦੇ ਕਰੇ ਨਹੀਂ ਸਕਦੇ ਕੰਮ ਜੇ ਉਹ ਸਲਾਹ ਕਰਦੇ। ਸਲਾਹ ਨਹੀਂ ਲੈਂਦੇ ਸੀ ਕਿਸੇ ਦੀ ਉਹ। ਜੇ ਸਲਾਹ ਲੈਂਦੇ ਕਾਮਯਾਬੀ ਨਹੀਂ ਸੀ ਹੋਣੀ ਇੱਥੇ। ਨਾ ਬਿਲੰਬ ਧਰਮੰ ਬਿਲੰਬ ਪਾਪੰ, ਉਲਟਾ ਕੰਮ ਕਰਦੇ ਸਲਾਹ ਕਰੀਏ ਕਰੀ ਦੀਏ ਵੀ ਆ ਪੁੱਠਾ ਕੰਮ ਆ, ਕਰ ਲਈਏ ਕਿ ਨਾ ਕਰ ਲਈਏ। ਪੁੱਠਾ ਕੰਮ ਕਰਨ ਲੱਗੇ ਤਾਂ ਸਲਾਹ ਜ਼ਰੂਰ ਕਰ ਲਓ। ਜੇ ਤੇਰੇ ਅੰਦਰ ਆਪਣੇ ਅੰਦਰ ਮਨ ਹਾਵੀ ਹੈ ਪੁੱਠਾ ਕੰਮ ਕਰਨ ਨੂੰ, ਦੂਏ ਦਾ ਸ਼ਾਇਦ ਮਨ ਹਟਾ ਦੇਵੇ ਉਹਨੂੰ, ਹੋਰ ਕੋਈ ਸਲਾਹ ਦੇ ਦੇਵੇ ਨਾ ਪੁੱਠਾ ਕੰਮ ਨਾ ਕਰੋ। ਪੁੱਠਾ ਕੰਮ ਕਰਨ ਵੇਲੇ ਤਾਂ ਸਲਾਹ ਲੈ ਲਓ। ਔਗਣ ਜਦ ਹੋ ਰਿਹਾ ਆਪਾਂ ਤੇ ਗਲਤ ਕੰਮ ਕੋਈ ਹੋ ਰਿਹਾ, ਗੈਰ ਸਮਾਜਿਕ ਕੋਈ ਕੰਮ ਹੋ ਰਿਹਾ, ਉਦੋਂ ਤਾਂ ਸਲਾਹ ਭਾਵੇਂ ਲੈ ਲਓ।
ਸਿੱਧਾ ਕੰਮ ਕਰਨ ਵੇਲੇ ਸਲਾਹ ਲੈਣ ਦੀ ਲੋੜ ਹੀ ਨਹੀਂ ਹੁੰਦੀ। ਹਾਂਜੀ।
ਦ੍ਰਿੜੰਤ ਨਾਮੰ ਤਜੰਤ ਲੋਭੰ।
ਦ੍ਰਿੜੰਤ ਨਾਮ ਤਜੰਤ ਲੋਭੰ, ਇਹ ਜਿਹੜਾ ਹੈ ਨਾ ਸੰਸਕ੍ਰਿਤੀ ਸ਼ਲੋਕ, ਇਹ ਨੀਤੀ ਹੈ, ਧਰਮ ਨੀਤੀ ਹੈ ਸਾਰੀ। ਉਹ ਕੋਈ ਪੜ੍ਹਨ ਦੀ ਲੋੜ ਨਹੀਂ ਕਿਤੋਂ ਬਾਣੀ ਆ ਜੇ ਕੱਲੀ ਇਹ ਸੰਸਕ੍ਰਿਤੀ ਸ਼ਲੋਕ ਦਾ ਸਮਝ ਆ ਜਾਵੇ, ਧਰਮ ਨੀਤੀ ਸਮਝ ਆ ਗਈ, ਕੋਈ ਬਾਣੀ ਪੜ੍ਹਨ ਦੀ ਲੋੜ ਨਹੀਂ ਹੈ, ਨੀਤੀ ਬਣ ਜੂਗੀ। ਇਹ ਨੀਤੀ ਤੇ ਚੱਲੇ ਰੁਕਾਵਟ ਆ ਨਹੀਂ ਸਕਦੀ। ਸੰਸਕ੍ਰਿਤੀ ਦੇ ਵਿੱਚ ਧਰਮ ਨੀਤੀ ਤੁਹਾਨੂੰ ਡਿਸਕ੍ਰਾਈਬ ਕੀਤੀ ਹੋਈ ਹੈ। ਕਿਹਦੀ ਸਲਾਹ ਕਦ ਕਰਨੀ ਹੈ, ਕਦ ਨਹੀਂ ਸਲਾਹ ਲੈਣੀ, ਨੀਤੀ ਹੈ ਇਹ। ਤਾਂ ਪੂਰੀ ਸਟੋਰੀ ਨੀਤੀ ਦੀ ਹੈ ਇਹ। ਜਿਹੜਾ ਇਹ ਨੀਤੀ ਅਪਣਾਊਗਾ ਉਹਨੂੰ ਕਾਮਯਾਬੀ, ਵਰਨਾ ਕਾਮਯਾਬੀ ਉਹ ਨਹੀਂ। ਧਰਮ ਦੀ ਕਾਮਯਾਬੀ ਉਹ ਨਹੀਂ ਜੇ ਨੀਤੀ ਤੇ ਨਹੀਂ ਚੱਲੂਗਾ, ਕਦੇ ਨਹੀਂ ਹੋ ਸਕਦੀ ਕਾਮਯਾਬੀ। ਜੋ ਲਾਲ ਵਿੱਚ ਹੈ ਇਹ ਨੀਤੀ ਹੈ, ਰੀਤੀ ਜਾਂ ਨੀਤੀ, ਇਹਨੂੰ ਧਰਮ ਨੀਤੀ ਕਹਿੰਦੇ ਨੇ। ਉਹ ਰਾਜਨੀਤੀ ਹੋਰ ਹੈ, ਧਰਮ ਨੀਤੀ ਹੋਰ ਹੈ। ਰਾਜਨੀਤੀ ਵਾਲੇ ਕਹਿੰਦੇ ਨੇ ਵੀ ਜਿੱਥੇ ਕੋਈ ਅੱਛੀ ਕੋਈ ਵੀ ਕਿਸੇ ਆਦਮੀ ਦੀ ਕਾਮਯਾਬੀ ਔਰਤ ਤੇ ਬਿਨਾਂ ਨਹੀਂ ਹੋ ਸਕਦੀ, ਰਾਜਨੀਤੀ 'ਚ ਕਹਿੰਦੇ ਨੇ। ਧਰਮ ਨੀਤੀ ਇਹ ਕਹਿੰਦੇ ਆ ਔਰਤ ਨੂੰ ਇਹ ਪੁੱਛ ਕੇ ਚੱਲੂਗਾ ਧਰਮ 'ਚ ਕਾਮਯਾਬੀ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ। ਕਮਾਇਆ ਉਹ ਮਾਇਆ ਦਾ ਰੂਪ ਹੈ, ਬਿਲਕੁਲ ਸੌ ਫੀਸਦੀ ਉਲਟ ਹੈ ਇਹ ਨੀਤੀ। ਉਹ ਕਹਿੰਦੇ ਨੇ ਬੜਾ ਆਦਮੀ ਹੋ ਹੀ ਨਹੀਂ ਸਕਦਾ, ਇੱਥੇ ਬੜਾ ਹੋਇਆ ਹੀ ਉਹ ਹੈ ਜਿਹਨੇ ਪੁੱਛਿਆ ਹੀ ਨਹੀਂ। ਸਾਰਾ ਰਿਕਾਰਡ ਚੱਕ ਕੇ ਚਲੋ, ਇੱਕ ਬੰਦਾ ਇੱਕ ਜਗ੍ਹਾ ਦਿਖਾਓ ਜਿਹਦੇ ਵਿਸ਼ਨੂੰ ਹੈ ਨਾਲ ਬੈਠੀ ਹੈ ਲక్ష్ਮੀ, ਕਾਮਯਾਬ ਨਹੀਂ ਹੈ। ਵਿਸ਼ਨੂੰ ਮੁਕਤੀ ਦੇ ਖਿਲਾਫ ਹੈ। ਸ਼ਿਵ ਜੀ ਦੇ ਨਾਲ ਬੈਠੀ ਹੈ ਪਾਰਵਤੀ, ਮੁਕਤੀ ਦੇ ਖਿਲਾਫ ਹੈ।
ਪਾਰਵਤੀ,
ਦੋ ਹੀ ਗੱਲਾਂ ਨੇ, ਹੋਰ ਕੀ ਹੈ। ਇੰਦਰ ਦੇ ਨਾਲ ਸੱਚੀ ਬੈਠੀ ਹੈ, ਮੁਕਤੀ ਦੇ ਖਿਲਾਫ ਹੈ।
ਬ੍ਰਹਮਾ ਦੇ ਨਾਲ ਨਹੀਂ ਹੈਗੀ
ਬ੍ਰਹਮਾ ਨਾਲ ਕੋਈ ਵੀ ਨਹੀਂ, ਬ੍ਰਹਮਾ ਇਕੱਲਾ। ਬ੍ਰਹਮਾ ਦੇ ਘਰ ਵਾਲੀ ਦਾ ਨਹੀਂ ਪਤਾ ਕੀ ਹੈ ਉਹਦਾ ਨਾਂ ਕਿਸੇ ਨੂੰ ਅੱਜ ਤੱਕ। ਕਹਿ ਦਿੰਦੇ ਨੇ ਲక్ష్ਮੀ ਇਹ, ਪਰ ਨਹੀਂ ਹੈ ਲక్ష్ਮੀ ਤਾਂ ਮਾਇਆ,
ਨਹੀਂ। ਨਾ ਲక్ష్ਮੀ ਤਾਂ ਵਿਸ਼ਨੂੰ ਵਿਸ਼ਨੂੰ ਨਾਲ ਜੁੜੀ ਵੀ ਹੈ।
ਉਹਦਾ ਵਿਸ਼ਨੂੰ।
ਉਹ ਇਹ ਕਹਿੰਦੇ ਨੇ ਹਰ ਕਾਮਯਾਬੀ ਪਿੱਛੇ ਔਰਤ ਦਾ।
ਹਾਂ, ਇਹ ਕਹਿੰਦੇ ਨੇ ਬਿਲਕੁਲ ਗਲਤ ਹੈ। ਧਰਮ ਦੇ ਵਿੱਚ ਕਾਮਯਾਬੀ ਨਹੀਂ ਹੋ ਸਕਦੀ, ਮਾਇਆ 'ਚ ਕਾਮਯਾਬੀ, ਮਾਇਆ 'ਚ ਵੀ ਨਹੀਂ ਹੈਗੀ, ਬਕਵਾਸ ਕਰਦੇ ਨੇ, ਵੋਟਾਂ ਲੈਣ ਨੂੰ ਕਹਿੰਦੇ ਨੇ। ਮਾਇਆ 'ਚ ਵੀ ਹੈ ਨਹੀਂ, ਜ਼ਰੂਰੀ ਨਹੀਂ ਮਾਇਆ 'ਚ ਹੋਵੇ ਕੋਈ, ਸੌ ਫੀਸਦੀ ਦੀ ਗੱਲ ਠੀਕ ਨਹੀਂ ਉਹਨਾਂ ਦੀ ਮਾਇਆ 'ਚ ਵੀ। ਹਾਂਜੀ,
ਦ੍ਰਿੜੰਤ ਨਾਮੰ ਤਜੰਤ ਲੋਭੰ।
ਕਿਉਂਕਿ ਸਾਡੇ ਤਾਂ ਸਪਸ਼ਟ ਗੱਲ ਹੈ, ਜੋਰਾਂ ਕਾ ਕਹਿਆ ਪੁਰਖ ਕਮਾਵਦੇ, ਜਿਹੜਾ ਔਰਤਾਂ ਦੇ ਕਹੇ ਚੱਲਦੇ ਨੇ ਤੇ ਅਪਵਿੱਤ, ਉਹਨਾਂ ਦਾ ਮਨ ਪਵਿੱਤਰ ਨਹੀਂ ਹੈ, ਮਨ 'ਚ ਮਾਇਆ ਉਹਨਾਂ ਦੇ ਵਿਖਿਆ ਦੇ ਰਚੇ ਹੋਏ ਨੇ ਮਾਇਆ 'ਚ। ਅਪਵਿੱਤ ਅਮੇਘ ਨਰ ਖਲਾ, ਉਹ ਕਬੁੱਧ ਵਾਲੇ ਨੇ, ਬੁੱਧੀ ਠੀਕ ਨਹੀਂ ਹੈ ਉਹਨਾਂ ਦੀ, ਕਬੁੱਧ ਵਾਲੇ ਨੇ, ਖੁੱਤੇ ਨੇ, ਖਾਲੀ ਨੇ ਅਕਲ ਤੋਂ। ਜਿਹੜਾ ਅਕਲ ਤੋਂ ਖਾਲੀ ਹੈ ਦੂਏ ਦੀ ਸਲਾਹ ਉਹ ਲੈਂਦਾ। ਜਿਹਦੇ ਕੋਲ ਅਕਲ ਭਰੀ ਹੋਈ ਹੈ ਦੂਏ ਦੀ ਸਲਾਹ ਕਿਵੇਂ ਲਵੇ? ਦੂਏ ਦੀ ਤਾਂ ਖਾਲੀ ਹੈ, ਖਾਲੀ ਵਾਲੇ ਦੀ ਸਲਾਹ ਲੈ ਲੇਗਾ, ਤੂੰ ਤਾਂ ਗਿਆ, ਉਹ ਤਾਂ ਖੁੱਤਾ ਹੈ। ਇਹ ਤਾਂ ਕਈ ਪੰਕਤੀਆਂ ਨੇ ਗੁਰਬਾਣੀ ਵਿੱਚ ਸਪਸ਼ਟ, ਫੇਰ ਉਹ ਪ੍ਰਚਾਰ ਕਰ ਰਹੇ ਨੇ ਉਲਟਾ। ਦੇਖੋ, ਗੁਰਬਾਣੀ ਨੂੰ ਕੋਈ ਮਤਲਬ ਨਹੀਂ ਹੈ, ਦੁਨੀਆ ਸਾਰੀ ਨਹੀਂ ਮੰਨਦੀ ਨਾ ਮੰਨੇ, ਜੋ ਗੁਰਬਾਣੀ ਨੇ ਸੱਚ ਬੋਲਿਆ ਸੱਚ ਬੋਲਿਆ ਹੋਇਆ। ਸੰਸਾਰ ਕੀ ਮੰਨਦਾ ਸਾਨੂੰ ਕੀ ਮਤਲਬ? ਸੰਸਾਰ ਦੀ ਸੰਸਾਰ ਦੀ ਜਿਹੜੀ ਵਿਚਾਰਧਾਰਾ ਕੀ ਹੈ ਸਾਨੂੰ ਇਹਦਾ ਕੀ ਮਤਲਬ? ਗੁਰੂ ਪਰਮੇਸ਼ਰ ਦੀ ਗੁਰਮਤਿ ਦੀ ਵਿਚਾਰਧਾਰਾ ਹੈ ਇਹ ਹੈ ਕਿ ਜੇ ਮਾਇਆ ਜੁੜੇ ਰਹਿਣਾ, ਔਰਤ ਨੂੰ ਮਾਇਆ ਦਾ ਰੂਪ ਮੰਨਿਆ, ਇਹ ਮਾਇਆ ਨਾਲ ਜੋੜ ਕੇ ਰੱਖੋ, ਮਾਇਆ ਤੋਂ ਤੋੜ ਨਹੀਂ ਸਕਦੀ ਬਸ। ਪਰ ਸੱਚ ਹੈ, ਜਿੱਥੇ ਵੀ ਭਗਤ ਆਏ ਨੇ ਉਹਨਾਂ ਦੇ ਵਿੱਚ ਵਿਘਨ ਔਰਤ ਨੇ ਪਾਇਆ। ਜਾਂ ਨਾਮਦੇਵ ਦੇ ਸਿਰ ਤੇ ਆਈ ਮੌਤ, ਮਾਂ ਕਹਿੰਦੀ ਵੀ ਭਗਤੀ ਛੱਡ ਦੇ, ਵਾਹ ਬਈ ਵਾਹ। ਜੇ ਪਿਓ ਹੁੰਦਾ ਕਹਿੰਦਾ ਛੱਡ ਦੇ, ਕਦੇ ਨਹੀਂ ਕਹਿੰਦਾ। ਦਸਮ ਪਾਤਸ਼ਾਹ ਨੇ ਆਪਣੇ ਹੱਥੀਂ ਜੰਗ ਨੂੰ ਭੇਜੇ ਨੇ ਆਪਣੇ ਸਾਹਮਣੇ, ਮਾਂ ਭੇਜ ਦਿੰਦੀ, ਕਦੇ ਨਹੀਂ ਭੇਜਦੀ, ਕਹਿੰਦੀ ਇਹਨਾਂ ਦੀ ਈਨ ਮੰਨ ਲਓ, ਜੋ ਕਹਿੰਦੇ ਨੇ ਰਾਜੇ ਇਹਨਾਂ ਦੀ ਗੱਲ ਮੰਨ ਲਓ, ਉਹ ਇਹ ਕਹਿੰਦੀ। ਤੇ ਧਰਮ ਦੇ ਛਡਾਤਾ ਸੀ ਫਿਰ ਉਹਨੇ। ਮਾਤਾ ਗੁਜਰੀ ਇਹੀ ਕਹਿੰਦੀ ਰਹੀ ਹੈ ਨਾ, ਲੜਾਈ ਛੱਡ ਦੋ, ਗੱਲ ਤਾਂ ਉਹੀ ਸੀ ਫਿਰ। ਹਾਂਜੀ,
ਦ੍ਰਿੜੰਤ ਨਾਮੰ ਤਜੰਤ ਲੋਭੰ।
ਦ੍ਰਿੜੰਤ ਨਾਮ ਤਜੰਤ ਲੋਭਮ, ਜਿਹੜੇ ਨਾਮ ਦ੍ਰਿੜ ਕਰਦੇ ਨੇ ਉਹ ਲੋਭ ਛੱਡਦੇ ਨੇ। ਨਾਮ ਦ੍ਰਿੜ ਕਰਨਾ, ਜੇ ਸੱਚ ਦ੍ਰਿੜ ਕਰਨਾ, ਝੂਠ ਛੱਡਣਾ ਪਊਗਾ। ਜੇ ਝੂਠ ਛੱਡਦੇ ਨਹੀਂ, ਸੱਚ ਦ੍ਰਿੜ, ਸੱਚ ਮਜ਼ਬੂਤ ਹੁੰਦਾ ਹੀ ਨਹੀਂ ਤੁਹਾਡੇ ਅੰਦਰ। ਸੱਚ ਦ੍ਰਿੜ ਕਰਨਾ, ਸੱਚ ਨੂੰ ਮਜ਼ਬੂਤ ਕਰਨਾ। ਜਤ ਗੰਢੀ ਸੱਤ ਵਟ ਵਟ ਜਿੰਨਾ ਵਟ ਜ਼ਿਆਦਾ ਹੋਊਗਾ ਓਨਾ ਮਜ਼ਬੂਤ ਹੋਊ ਧਾਗਾ।
ਵਟ।
ਵਟ ਨਾਲੇ ਮਜ਼ਬੂਤ ਹੈ ਨਾ। ਸੱਚ ਦੀ ਮਜ਼ਬੂਤੀ ਤਾਂ ਹੈ ਜੇ ਝੂਠ ਵਿੱਚੋਂ, ਜੇ ਝੂਠ ਤੋਂ ਦੂਰ ਰਹੂਗਾ ਸੱਚ। ਝੂਠ ਦੇ ਤਿਆਗ ਨਾਲ ਸੱਚ ਮਜ਼ਬੂਤ ਹੁੰਦਾ। ਅਸੀਂ ਸੱਚ ਨੂੰ ਮਜ਼ਬੂਤ ਕਰ ਸਕਦੇ ਹਾਂ, ਕਰ ਨਹੀਂ ਸਕਦੇ, ਝੂਠ ਦਾ ਤਿਆਗ ਕਰ ਸਕਦੇ ਹਾਂ। ਸੱਚ ਨੂੰ ਨਹੀਂ ਅਸੀਂ ਮਜ਼ਬੂਤ ਕਰ ਸਕਦੇ, ਸੱਚ ਤਾਂ ਪਹਿਲਾਂ ਹੀ ਮਜ਼ਬੂਤ ਹੈ। ਸੱਚ ਨੂੰ ਮਜ਼ਬੂਤ ਕਰਨ ਦੀ ਲੋੜ ਨਹੀਂ ਹੈ, ਸੱਚ ਤਾਂ ਪਹਿਲਾਂ ਹੀ, ਸੱਚ ਨੂੰ ਕਮਜ਼ੋਰ ਹੈ ਝੂਠ ਕਰ ਰਿਹਾ, ਝੂਠ ਨੂੰ ਪਰੇ ਕਰ ਦਿਓ। ਸੱਚ ਨੂੰ ਕਮਜ਼ੋਰ ਝੂਠ ਕਰ ਰਿਹਾ ਨੇੜੇ ਆ ਕੇ, ਜੇ ਝੂਠ ਛੱਡ ਦਈਏ ਸੱਚ ਆਪੇ ਸ਼ਕਤੀਸ਼ਾਲੀ ਹੈ।
ਉਹ ਦੂਏ ਪਾਲੜੇ 'ਚ ਪਿਆ ਨਾ, ਜੇ ਕਿਲੋ ਦੇ ਪਿਛਲੇ ਪਾਸੇ ਪਾਈਆ ਪਿਆ ਤੇ ਤਿੰਨ ਪਾਏ ਰਹਿ ਗਿਆ ਮੂਹਰੇ। ਸੱਚ ਕਮਜ਼ੋਰ ਹੋ ਗਿਆ, ਪੂਰਾ ਨਹੀਂ ਰਿਹਾ ਸੱਚ। ਜੇ ਅੱਧਾ ਕਿਲੋ ਝੂਠ, ਅੱਧਾ ਕਿਲੋ ਸੱਚ ਹੈ, ਤੇ ਅੱਧਾ ਕਿਲੋ ਝੂਠ ਦਾ ਵੱਟਾ ਪਿੱਛੇ ਪੈ ਗਿਆ, ਅੱਧਾ ਹੀ ਰਹਿ ਗਿਆ ਸੱਚ। ਫਿਰ ਸੱਚ ਕਮਜ਼ੋਰ ਕਰਦਾ ਇਹਨੂੰ, ਸੱਚ ਨੂੰ ਕੱਢ ਦਿਓ ਉਹਨੂੰ, ਝੂਠ ਨੂੰ ਕੱਢ ਦਿਓ, ਸੱਚ ਆਪੇ ਬਾਜੂ। ਸੱਚ ਕਮਜ਼ੋਰ ਨਹੀਂ ਹੁੰਦਾ, ਸੱਚ ਥੋੜਾ ਬਹੁਤਾ ਵੀ ਨਹੀਂ ਹੁੰਦਾ। ਸੱਚ ਦੀ ਕੁਆਲਿਟੀ ਹੈ, ਕੁਆਂਟੀਟੀ ਨਹੀਂ ਹੁੰਦੀ। ਸੱਚ ਪਿਓਰ ਹੁੰਦਾ ਬਸ, ਪਿਓਰ ਸੱਚ ਹੈ, ਸ਼ਕਤੀਸ਼ਾਲੀ ਹੈ। ਜੇ ਵਿੱਚ ਰਲਾਵਟ ਹੈ, ਕਮਜ਼ੋਰ ਹੈ। ਰਲਾਵਟ ਕਾਹਦੀ ਹੋਣੀ ਹੈ ਝੂਠ ਦੀ? ਸੱਚ ਰਲ ਕੀ ਸਕਦਾ ਸੱਚ ਦੇ ਵਿੱਚ ਝੂਠ? ਇਹ ਜਿਹੜੀ ਅਧਮ ਚੰਡਾਲੀ ਬ੍ਰਾਹਮਣੀ ਮੱਤ ਹੈ ਨਾ ਸਾਡੇ ਕੋਲ, ਜਿਹਦਾ ਪ੍ਰਚਾਰ ਹੋ ਰਿਹਾ ਅੱਜ, ਸੱਚੀ ਮੱਤ ਦਾ ਪ੍ਰਚਾਰ ਹੋ ਰਿਹਾ, ਅੱਧਾ ਝੂਠ ਮਿਲਾ ਕੇ ਵਿੱਚ, ਅੱਧਾ ਝੂਠ ਮਿਲਾਤਾ ਵਿੱਚ, ਪੁੰਨ ਪਾਪ ਮੰਨ ਲਿਆ, ਨਿਰਗੁਣ ਸਰਗੁਣ ਉਹਨਾਂ ਵਾਲਾ ਮੰਨ ਲਿਆ, ਚਾਰੇ ਯੁੱਗ ਉਹਨਾਂ ਵਾਲੇ ਮੰਨ ਲਏ, ਭਾਸ਼ਾ ਉਹਨਾਂ ਵਾਲੀ ਮੰਨ ਲਈ, ਅੱਧਾ ਝੂਠ ਰਲਾ ਲਿਆ ਵਿੱਚ, ਮਿਕਸਚਰ ਜਿਹਾ ਕਰ ਲਿਆ। ਹਾਂਜੀ,
ਸ਼ਰਨ ਸੰਤੰ ਕਿਲਬਿਖ ਨਾਸੰ ਪ੍ਰਾਪਤੰ ਧਰਮ ਲਖਿਅੰ।
ਸੰਤਾਂ ਸਰਣ
ਸ਼ਰਨ ਸੰਤੰ
ਸ਼ਰਨ ਸੰਤਾਂ ਕਿਲਵਿਖ ਨਾਸਮ, ਸੰਤਾਂ ਦੀ ਜਿਹੜੀ ਸ਼ਰਨ ਹੈ, ਸੰਤ ਦੀ ਸ਼ਰਨ ਹੈ, ਉਹਦੇ ਕਿਲਵਿਖ ਨਾਸ ਹੋ ਜਾਂਦੇ ਨੇ। ਮਾਇਆ ਦੀ ਜਿਹੜੀ ਭੁੱਖ ਹੈ ਨਾ, ਮਾਇਆ ਦੀਆਂ ਇੱਛਾਵਾਂ ਨੇ ਜਿਹੜੀਆਂ, ਇਹ ਖਤਮ ਹੋ ਜਾਂਦੀਆਂ ਨੇ।
ਪ੍ਰਾਪਤੰ ਧਰਮੰ ਲਖਿਅੰ।
ਇਹ ਧਰਮ ਲੱਛਣ ਦੇ ਪ੍ਰਾਪਤੀ ਆ, ਜਿਹੜੀ ਮਾਇਆ ਦੀਆਂ ਇੱਛਾ ਨੂੰ ਘਟਾ ਲੈਣਾ, ਖਤਮ ਕਰ ਲੈਣਾ, ਧਰਮ ਦੇ ਲੱਛਣ ਦੀ ਪ੍ਰਾਪਤੀ ਹੈ। ਤਿਆਗ ਤਿਆਗ ਕਰਨਾ ਮਾਇਆ ਦਾ, ਝੂਠੀ ਮਾਇਆ ਦਾ ਤਿਆਗ ਹੀ ਕਰਨਾ। ਧਰਮ ਦੇ ਲੱਛਣ ਜਿਹੜੇ ਲੱਛਣ ਨੇ, ਧਰਮ ਦੀ ਪ੍ਰਾਪਤੀ ਦੀਆਂ ਨਿਸ਼ਾਨੀਆਂ ਨੇ, ਲੱਛਣ ਨਿਸ਼ਾਨੀ ਨੂੰ ਕਹਿੰਦੇ ਨੇ। ਇਹ ਨਿਸ਼ਾਨੀਆਂ ਨੇ ਧਰਮ ਦੀ ਪ੍ਰਾਪਤੀ ਦੀਆਂ ਕਿ ਉਹ ਮਾਇਆ ਦੇ ਜਿਹੜੇ ਨੇ ਇੱਛਾਵਾਂ, ਇਹਨੂੰ ਤਿਆਗ ਰਿਹਾ, ਮਾਇਆ ਦੀਆਂ ਲੋੜਾਂ ਨੂੰ ਘਟਾ ਰਿਹਾ। ਜਿਹੜਾ ਮਾਇਆ ਦੀਆਂ ਲੋੜਾਂ ਨੂੰ ਜਿੰਨਾ ਘਟਾ ਲੂਗਾ, ਓਨਾ ਧਰਮ ਮਜ਼ਬੂਤ ਹੋ ਜੂ ਉਹਦੇ ਅੰਦਰ। ਜਿੰਨਾ ਲੋੜਾਂ ਵਧਾਊਗਾ ਸੰਸਾਰ ਦੀਆਂ, ਧਰਮ ਦੇ ਨੇੜੇ ਵੀ ਨਹੀਂ ਜਾ ਸਕਦਾ ਉਹ ਆਦਮੀ, ਜਿੰਨਾ ਮਰਜ਼ੀ ਅਮੀਰ ਹੋਵੇ। ਜੇ ਕੋਈ ਕਹੇ ਮੈਂ ਲੋੜਾਂ ਵੀ ਇੰਨੀਆਂ ਰੱਖਾਂ, ਧਰਮ ਹੋ ਜਾ, ਹੋ ਨਹੀਂ ਸਕਦਾ, ਘਟਾ ਕੇ ਹੋਊਗਾ।
ਅੰਦਰੋਂ ਘਟਾਈਆਂ ਹੋਣ ਚਾਹੇ। ਘਟਾਉਣ ਦਾ ਮਤਲਬ ਹੁੰਦਾ ਇੱਕਦਮ ਛੱਡਣ ਨੂੰ ਤਿਆਰ ਹੋ ਜਾਂਦਾ ਉਹ। ਅਨੰਦਪੁਰ ਸਾਹਿਬ ਨਹੀਂ ਛੱਡ ਹੁੰਦਾ ਉਹ। ਸੂਲ ਸੁਰਾਹੀ ਖੰਜਰ ਪਿਆਲੇ ਦਾ ਮਤਲਬ ਇਹੀ ਹੈ। ਉਹਨਾਂ ਦੇ ਅੰਦਰ ਭੁੱਖ ਨਹੀਂ ਸੀ, ਸੀ ਮਿਲੀਆਂ ਹੋਈਆਂ ਸੀਆਂ, ਜਿੰਨਾ ਚਿਰ ਮਿਲੀਆਂ ਹੋਈਆਂ ਸੀਆਂ ਭੁਗਤੀ ਗਏ। ਜਦ ਦੇਖਿਆ ਨਾ ਵੀ ਧਰਮ ਛੱਡੋ ਇਹਨਾਂ ਲੋੜਾਂ ਵਾਸਤੇ, ਜੇ ਸੁੱਖ ਸਾਧਨ ਚਾਹੀਦੇ ਨੇ ਤਾਂ ਸੱਚ ਦਾ ਪ੍ਰਚਾਰ ਛੱਡ ਦਿਓ। ਉਹ ਕਹਿੰਦਾ ਮੁਸੀਬਤ ਚੰਗੀ ਆ ਸਾਨੂੰ, ਸੱਚ ਦਾ ਪ੍ਰਚਾਰ ਨਹੀਂ ਛੱਡਣਾ। ਇਹ ਲੋੜਾਂ ਨੂੰ ਛੱਡ ਦਾਂਗੇ ਅਸੀਂ, ਇਹ ਸੁੱਖ ਸਾਧਨ ਛੱਡ ਦਾਂਗੇ, ਉਹ ਨਹੀਂ ਛੱਡਣਾ। ਇਹਦਾ ਮਤਲਬ ਅੰਦਰ ਭੁੱਖ ਨਹੀਂ ਸੀ ਸੁੱਖ ਸਾਧਨਾਂ ਦੀ। ਸੂਲ ਸੁਰਾਹੀ ਖੰਜਰ ਪਿਆਲੇ ਦਾ ਮਤਲਬ ਇਹੀ ਹੈ। ਜੇ ਵਿੰਗ ਕਸਾਈਆਂ ਦਾ ਸਹਿ ਲੈਂਦੇ, ਜੇ ਵਿੰਗਾ ਪੈਰ ਕਰ ਲੈਂਦੇ, ਸੱਚ ਦੇ ਮਾਰਗ ਤੋਂ ਥਿੜਕ ਜਾਂਦੇ, ਟੇਢਾ ਪੈਰ ਕਰ ਲੈਂਦੇ, ਸੱਚ ਦੇ ਰਾਹ ਨੂੰ ਤਿਆਗ ਦਿੰਦੇ, ਤਾਂ ਸੂਲ ਸੁਰਾਹੀ ਸੀ ਸਾਡੇ ਵਾਸਤੇ। ਸੁਰਾਹੀ ਤਾਂ ਸਾਹਮਣੇ ਪਈ ਵੀ ਐਂ ਲੱਗਦੀ ਅਸੀਂ ਸੂਲੀ ਤੇ ਚੜ੍ਹੇ ਹੋਏ ਹਾਂ। ਪਿਆਲਾ ਖੰਜਰ ਵਰਗੂ ਚੁਭਣਾ ਸੀ ਅੰਦਰ, ਅੰਦਰ ਦਾ ਖੰਜਰ ਉਹ ਸੱਚ ਦੇ ਮਾਰਗ ਦਾ ਤਿਆਗ ਹੀ ਖੰਜਰ ਔਰ ਸੂਲੀ ਸੀ ਸਾਡੇ ਵਾਸਤੇ। ਇਹਨਾਂ ਵਾਸਤੇ ਕਰ ਦਿੰਦੇ ਸੱਚ ਦਾ ਤਿਆਗ, ਸੁਰਾਹੀ ਔਰ ਪਿਆਲੇ ਵਾਸਤੇ ਕਰ ਦਿੰਦੇ। ਕੀ ਕੀਮਤ ਰਹਿ ਗਈ ਉਹ ਸੱਚ ਦੀ, ਕੀ ਕੀਮਤ ਰਹਿ ਗਈ ਉਹ ਧਰਮ ਦੀ? ਸੁਰਾਹੀ ਔਰ ਪਿਆਲਾ, ਇਹਦੇ ਪਿੱਛੇ ਹੀ ਧਰਮ ਛੱਡਿਆ ਲੋਕਾਂ ਨੇ। ਉਹ ਵੀ ਨਹੀਂ ਹੈ ਸੁਰਾਹੀ ਪਿਆਲਾ, ਇੱਥੇ ਤਾਂ ਰਿਕਸ਼ਾ ਵੀ ਕਿਰਾਏ ਤੇ ਲੈ ਕੇ ਚਲਾਉਂਦੇ, ਧਰਮ ਫਿਰ ਵੀ ਛੱਡਿਆ ਹੋਇਆ। ਆਪਣਾ ਕੁਛ ਹੈ ਹੀ ਨਹੀਂ, ਆਪਣਾ ਕੁਛ ਹੈ ਨਹੀਂ, ਮਜ਼ਦੂਰੀ ਕਰਦਾ, ਆਪਣਾ ਕੁਛ ਹੈ ਨਹੀਂ, ਧਰਮ ਫਿਰ ਨਹੀਂ ਅਖਤਿਆਰ ਕਰ ਰਿਹਾ। ਕਿਉਂ? ਅਖਤਿਆਰ ਕਰਾਉਣੇ ਵਾਲਾ ਹੀ ਕੋਈ ਹੈ ਨਹੀਂ। ਉਹ ਕਹਿੰਦੇ ਨੇ ਜੇ ਇਹਨੂੰ ਉਪਦੇਸ਼ ਕਰਤਾ ਗਰੀਬ ਨੂੰ ਵੀ ਤੂੰ ਧਰਮ ਕਰ ਲੈ ਨਾ ਕਰ, ਦੂਏ ਵੀ ਸਿੱਖ ਲੈਣਗੇ, ਸੁਣ ਲੈਣਗੇ ਉਪਦੇਸ਼, ਦੂਏ ਨਾ ਕਦੇ ਛੱਡ ਦੇਣ, ਉਪਦੇਸ਼ ਨਹੀਂ ਕਰਦੇ ਇਹ ਧਰਮ ਦਾ। ਕਹਿੰਦਾ ਤੂੰ ਵੀ ਹੋ ਜਾਏਗਾ ਅਮੀਰ, ਆਇਆ ਕਰ ਤੂੰ ਵੀ ਮੰਦਰ, ਤੂੰ ਵੀ ਗੁਰਦੁਆਰੇ ਆਇਆ ਕਰ, ਜਿੰਨਾ ਕੁ ਪੈਸਾ ਕੌਡੀ ਟਕਾ ਤੇਰੇ ਤੇ ਚੜ੍ਹਾ ਹੁੰਦਾ ਨਾ। ਪ੍ਰਚਾਰ ਦੇਖੋ ਕੀ ਕੀਤਾ। ਕਹਿੰਦਾ ਕਹਿੰਦਾ ਇੱਕ ਤਿਲ ਮੇਰਾ ਗਰੀਬ ਆ, ਮੈਂ ਤਿਲ ਹੈ ਜੀ ਮੇਰੇ ਕੋਲ ਤਾਂ, ਕਹਿੰਦੇ ਤਿਲੇ ਪਾ ਦੇ, ਦੇਗ ਚ ਰਗੜ ਲਿਆ, ਉਹਦਾ ਦਾਨ ਲੱਗ ਗਿਆ। ਇੱਥੇ ਤੱਕ ਤਾਂ ਇਹਨਾਂ ਨੇ ਆਦਮੀ ਨੂੰ ਕਰਤਾ। ਸਾਖੀ ਕਿਉਂ ਬਣਾਈ ਇੱਕ ਤਿਲ ਦੀ? ਜੇ ਗਰੀਬ ਤੋਂ ਗਰੀਬ ਇੱਕ ਤਿਲ ਵੀ ਦੇ ਸਕਦਾ, ਉਹ ਵੀ ਦਾਨ ਹੈ, ਉਹਨੂੰ ਦਾਨ ਮੰਨ ਲਿਆ। ਸਾਖੀ ਸੁਣਾਈ ਹੋਈ ਹੈ ਪੁੱਠੇ। ਇਹ ਸਾਖੀਆਂ ਦੀ ਬਰੀਕੀਆਂ ਦਾ ਪਤਾ ਲੱਗਦਾ ਜਾਂ ਕਿਤੇ ਸਟੇਜ ਤੇ ਪਹੁੰਚ ਜਾਂਦਾ ਵੀ ਕਿਹਨੇ ਘੜੀਆਂ ਨੇ, ਕਿਉਂ ਘੜੀਆਂ ਨੇ। ਲੋਕ ਤਾਂ ਬੇਵਕੂਫ ਨੇ, ਉਹਨਾਂ ਚੀਜ਼ਾਂ ਨੂੰ ਧਰਮ ਮੰਨਦੇ ਨੇ, ਦਾਨ ਪੁੰਨ ਨੂੰ। ਪਰ ਤਾਂ ਗੁਰਬਾਣੀ ਨੇ ਕਿਹਾ ਪੁੰਨ ਪਾਪ ਜੇ ਬੀਜਦੇ ਤੇ ਸਭ ਧਰਮ ਰਾਇ ਕੇ ਜਾਏ।
ਇਸ ਕਰਕੇ ਉਹ ਗੁਰਬਾਣੀ ਤੋਂ ਪਰੇਸ਼ਾਨ ਹੋ ਗਏ ਵੀ ਤਾਂ ਸਾਡਾ ਤਾਂ ਪੁੰਨ ਪਾਪ, ਇਹ ਜਿਹੜਾ ਸਾਡਾ ਚੜਾਵਾ ਹੀ ਬੰਦ ਕਰ ਦੂ ਇਹ। ਘਬਰਾ ਗਏ ਉਹ ਤੋਂ ਵੀ ਇਹ ਤਾਂ ਧਰਮ ਦਾ ਸਾਡਾ ਸੱਤਿਆਨਾਸ਼ ਕਰ ਦੂ, ਅਸੀਂ ਤਾਂ ਵਿਹਲੇ ਬੈਠੇ ਆਰਾਮ ਕਰਦੇ ਹਾਂ। ਹਾਂਜੀ।
ਸ਼ਰਨ ਸੰਤੰ ਕਿਲਬਿਖ ਨਾਸੰ ਪ੍ਰਾਪਤੰ ਧਰਮ ਲਖਿਅੰ।
ਧਰਮ ਲੱਛਣ ਦੇ ਧਰਮ ਦੇ ਲੱਛਣ ਨੇ ਪ੍ਰਾਪਤੀ ਦੇ, ਧਰਮ ਪ੍ਰਾਪਤੀ ਦੇ ਲੱਛਣ ਇਹ ਨੇ, ਸੰਤ ਦੀ ਸ਼ਰਣਾ 'ਚ ਰਹਿਣਾ,
ਕਿਲ ਵਿਖਨਾਸੰ
ਸੰਗਤ ਦੇ ਵਿੱਚ ਰਹਿਣਾ, ਔਰ ਇਹ ਜਿਹੜੀਆਂ ਮਾਇਆ ਦੀਆਂ, ਮਾਇਆ ਪਰੇਸ਼ਾਨ ਕਰਦੀ ਹੈ, ਸਾਡੇ ਕੋਲ ਹੈ ਨਹੀਂ।
ਤਜੰਤ ਲੋਭੰ।
ਲੋਭ ਦਾ ਤਿਆਗ ਕਰਨਾ, ਮਾਇਆ ਦੀਆਂ ਲੋੜਾਂ ਨੂੰ ਘਟਾਉਣਾ, ਇੱਛਾਵਾਂ ਨੂੰ ਘੱਟ ਕਰਨਾ। ਹਾਂਜੀ।
ਨਾਨਕ ਜੇ ਸੋ ਪ੍ਰਸੰਨ ਮਾਧਵਹਿ।
ਨਾਨਕ
ਨਾਨਕ ਜਿਹ ਸੋ ਪ੍ਰਸੰਨ ਮਾਧਵਹਿ।
ਜੇ ਸੋ ਪ੍ਰਸੰਨ ਮਾਧਵੈ, ਇਸ ਨੀਤੀ ਨਾਲ ਮਾਧੋ ਪ੍ਰਸੰਨ ਹੋ ਸਕਦਾ। ਇਹ ਨੀਤੀ ਹੈਗੀ, ਜੇ ਇਹ ਸੁਭਾਅ ਬਣਾਓਗੇ, ਇਹ ਰਾਹ ਚੱਲੋਗੇ, ਫਿਰ ਉਹ ਮਾਧਵ ਦੀ ਜਿਹੜੀ ਹੈ ਸਿੰਪਥੀ, ਪ੍ਰਸੰਨਤਾ, ਉਹਦੀ ਕਿਰਪਾ ਦੇ ਪਾਤਰ ਬਣੋਗੇ। ਉਹਦੀ ਕਿਰਪਾ ਦਾ ਪਾਤਰ ਬਣਨਾ ਹੀ ਉਪਲਬਧੀ ਹੈ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਗੁਰ ਕਾ ਸ਼ਬਦ ਤਾਂ ਹੀ ਕਮਾਇਆ ਜਾਊਗਾ ਜੇ ਮਾਧਵ ਪ੍ਰਸੰਨ ਹੋਊਗਾ।